ਬਾਈ ਦੀ ਵੀ ਲੱਗੂ, ਤਾਈ ਦੇ ਵੀ ਲੱਗੂ, ਸਭ ਬੋਲੀ ਚੱਲ।
ਇਹ ਦੂਰੀਆਂ ਦੂਰੀਆਂ ਲੈ ਆਇਆ ਯਾਰ।
ਪਾਨਾ ਉਹਦੇ ਉਹਦੇ ਨਾਲ ਜਾਂਦੀ ਉਹਦਾ ਆ।
ਹੂੰ
ਯਾਰ ਮੇਰੀ ਗੱਲ ਸੁਣੋ, ਇਹ ਯਾਰ ਮਸ਼ੀਨ ਦੀਆਂ ਚਾਬੀਆਂ, ਇਹ ਮਸ਼ੀਨ 'ਚ ਹੀ
ਤੇਈ ਸੌ ਰੁਪਏ ਲਵਾਤਾ ਇਹਨੇ ਬਾਈ।
ਹੈ ਮਸ਼ੀਨ ਦਾ ਸੈੱਟ ਹੈ।
ਰਹਿਣ ਦਿਓ, ਬਸ ਮਸ਼ੀਨ 'ਚ ਹੀ ਪਈਆਂ ਰਹਿਣ।
ਮਸ਼ੀਨ ਦਾ ਹਿੱਟ ਇਹ ਕੱਢਣਾ ਨਹੀਂ ਦੁਬਾਰਾ।
ਆ ਦੇਖ ਲੂੰ, ਆ ਦੇਖ ਲੂੰ ਤੁਹਾਨੂੰ ਸਾਹਮਣੇ ਵਾਲਿਆਂ ਨੂੰ।
ਕੀ ਦੇਖ ਲੂੰ ਕਿਵੇਂ?
ਆ ਦੇਖ ਲਓ ਤੁਸੀਂ, ਐ ਕਰਿਓ ਸੀਜ਼ਨ ਤੋਂ ਬਾਅਦ ਹੀ ਪੂਰੀਆਂ ਕਰ ਲਿਓ ਇੰਨੀਆਂ ਜੇ ਨਾ ਹੋਈਆਂ।
ਜੇ ਕਰਤੀਆਂ ਫਿਰ ਸ਼ਰਤ ਕਿੰਨੇ ਕਿੰਨੇ ਦੀ?
ਕਿੱਟ ਲੈਂਦੀ ਨਾਲ
ਭੈਣ ਦੀ ਯਾਰ, ਦੇਖ ਲੈ ਇਹਨਾਂ ਨੂੰ।
ਆ ਇੰਚ ਦੇਖ ਲੈ, ਥੱਲੇ ਪੈਰ ਇੰਚ ਕੱਲਾ ਦੇ ਇੰਚ ਬਥੇਰਾ ਫੜਾ ਨੂੰ ਚਾਬੀ ਨੂੰ।
ਹੂੰ
ਰੈਂਚ ਊਂ ਹੀ ਲੈ ਲਿਆ, ਫੋਨ ਕਰਤਾ ਮੰਗ ਰੈਂਚ ਲਿਆ ਦੇ, ਲੈ ਲਿਆ ਤਾਂ ਰੈਂਚ।
ਹੂੰ ਕਰੀ ਚੱਲੋ।
ਬਥੇਰਾ ਆਪ ਦਾ ਭੇਜੋ ਜੀ, ਤੂੰ ਕਰਕੇ ਵੀ ਜਾਓ।
ਆ ਥੋੜਾ ਭੈਣ ਦੀ ਅਹ ਪਹਿਲਾਂ ਥੋੜਾ ਪਰ ਮੈਂ- ਸਾਡਾ ਕਿੱਥੇ ਉਹ ਥੋੜਾ ਕਿਤੇ ਨਹੀਂ ਜਾਂਦਾ ਵੱਡਾ ਵਾਲਾ ਥੋੜਾ
ਕਿਹੜਾ ਤੂੰ ਬੋਲੀ ਵੈਸੇ
ਮਸ਼ੀਨ ਜਦੋਂ ਮਸ਼ੀਨ ਹੀ ਨਹੀਂ ਹੈਗੀ ਪੁਰਾਣੀ, ਥੋੜਾ ਕਿੱਥੇ ਹੋਊ?
ਮਸ਼ੀਨ ਤੇ ਬਾਕੇ ਦੇ
ਪਿਛਲੇ ਆਈ ਤੋਂ ਕੀ ਤਾਰਾਂ ਲੋਡ ਕਰਨੀਆਂ ਤੁਸੀਂ ਭੈਣ ਦੀ ਨਕਲੀ ਦੇਣੇ ਤੇ ਉਹ।
ਨਾ ਇਹ ਕੰਮ ਦਿੰਦਾ ਨਹੀਂ ਪਲਾਸ।
ਨਾ
ਜਾਲੀ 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 ਕਿਹੜਾ ਕੱਟੇਗਾ ਤਾਲਾ ਕਿਹਨੇ ਖਿੱਚੇਗਾ?
ਜਾਲੀ ਦਾ ਇਹਨੇ ਕਿੱਥੇ ਲਾਈਟਾਂ ਵੀ ਚਲਾਏਗਾ।
ਹੈ ਨਹੀਂ ਘਰੇ ਜਾਲੀ ਆਪਾਂ ਬਲਾਸ ਨਹੀਂ ਹੈਗੇ, ਕਿਹਦੇ ਨਹੀਂ ਬਲਾਸ ਘਰੇ
ਕਿਵੇਂ
ਇਹ ਕਹਿੰਦਾ ਮਸ਼ੀਨ 'ਚ ਹੀ ਰੱਖਣਾ, ਹੁਣ ਮੈਂ ਇਹ ਲਊਂਗਾ।
ਪਲਾਸ ਜਾਂ।
ਪੇਚਕਸ ਦੇਖ ਲਾ।
ਹਾਂ ਆਈ ਤੋਂ ਦੱਸ ਕੀ ਕਰਾਉਣਾ ਨਹੀਂ ਯਾਰ।
ਯਾਰ ਆ ਲੈ ਮੇਰੀ ਗੱਲ, ਜਦੋਂ ਤੁਸੀਂ ਮਸ਼ੀਨ ਲਿਆਂਦੀ ਆ ਤੂੰ
ਵੱਡਾ ਪੇਚਕਸ ਕਿੱਥੇ ਹੈ?
ਤੁਸੀਂ ਜਦੋਂ ਜਦੋਂ ਤੂੰ ਮਸ਼ੀਨ ਲਿਆਂਦੀ ਆ,
ਦੇਖ ਲਓ ਕਿੱਡਾ
ਹਾਂ,
ਜਦੋਂ ਤੂੰ ਮਸ਼ੀਨ ਲਿਆਂਦੀ,
ਪੇਚਕਸ ਹੈ ਉਹ, ਐਡਾ ਹੈ, ਐਡਾ ਪੇਚਕਸ ਹੈ ਉਹ, ਪਤਾ ਨਹੀਂ ਕਿੱਥੇ ਆ, ਲੈ ਦੱਸ।
ਆ ਤੇ ਦੋ ਤਾਂ ਲਿਆਂਦੀਆਂ।
ਜਦੋਂ ਤੂੰ ਮਸ਼ੀਨ ਲਿਆਂਦੀ ਆ ਤੂੰ ਜਦੋਂ
ਇਹਦਾ ਠੀਕ ਆ। ਹੁਣ ਇਹ ਕਹਿੰਦਾ ਮੈਂ ਕੱਢ ਦਾਂਗੇ ਇਹਨਾਂ ਦੇ ਪੰਨੇ ਚਾਬੀਆਂ ਸਾਰੇ।
ਨਾ ਜਦੋਂ ਤੂੰ ਮਸ਼ੀਨ ਲਿਆਂਦੀ ਆ ਤੂੰ ਜਦੋਂ ਤੂੰ ਉਹਦੇ ਚਾਬੀ ਲਿਆਂਦੀ ਹੋਣੀਆਂ
ਕਿਹਦੀਆਂ?
ਜਿਹੜੀ ਆ ਚਾਬੀ ਤੂੰ ਹੋਰ ਦੂਸਰੇ ਦੇ ਨਾਲ ਆਈਆਂ ਹੋਣਗੀਆਂ, ਫਿਰ ਦਸ ਸਾਲ ਦੀਆਂ ਪਈਆਂ ਹੋਣਗੀਆਂ ਤੇ ਦਸ ਸਾਲ ਦੀਆਂ ਪਈਆਂ ਹੋਣਗੀਆਂ।
ਮੈਂ ਤਾਂ ਇੱਕ ਪੰਜਾਬੀ ਵੀ ਨਹੀਂ ਲਿਆਇਆ। ਇਹ ਤਾਂ ਪਹਿਲਾਂ ਬੂਲਾਂ ਦੀਆਂ ਹੀ ਪਈਆਂ। ਇੱਕ ਵੀ ਨਹੀਂ, ਇੱਕ ਵੀ ਨਹੀਂ।
ਫਿਰ ਇਹ ਦਸ ਸਾਲਾਂ ਦੇ ਤੇਈ ਸੌ ਰੁਪਏ ਲੱਗ ਗਿਆ, ਫਿਰ ਮਤਾਲੀ ਨਾ
ਚਾਚੂ ਖੋਲਦਾ ਹਾਂ।
ਇਹਦਾ ਪੁੱਤ ਖੋਲਣਾ
ਭੈਣ ਦੀ ਮਸ਼ੀਨ ਦੇ ਤਾਂ ਦੋ ਹਜ਼ਾਰ ਦੇ ਬ- ਬਲੇਡ ਲੈਂਦੇ, ਤਿੰਨ ਹਜ਼ਾਰ ਦੇ ਚਾਬੀਆਂ ਤੇਈ ਸੌ ਦੀ।
ਖੋਲਾ ਖੋਲਾ ਖੋਲਾ।
ਕੀ ਕਰਾਉਣਾ ਮੋੜ ਕੇ ਇਹਨਾਂ ਨੂੰ?
ਚਾਚੂ ਖੋਲਾ।
ਕਿਉਂ?
ਥੋੜਾ ਵੀ ਮੋੜਿਓ,
ਆ ਖੋਲਦਾ।
ਹਾਂ,
ਕੁਛ ਨਹੀਂ ਰੱਖਣਾ
ਥੋੜਾ ਬਾਹਾਂ ਪਵਾ ਲੈਂਦੇ।
ਖੋਲਾ।
ਥੋੜਾ ਪਾਲ ਲਾਂਗੇ ਉਹ ਵੀ।
ਖੋਲਾ ਖੋਲਦਾ।
ਹੂੰ, ਪੈਸੇ ਭੈਣ ਦੇ ਖਾਣ ਨੂੰ
ਖੋਲਾ।
ਖੋਲ ਨਾ ਮੋੜਾ ਤੇਰਾ ਦਾਦਾ।
ਮੋੜਾਂਗੇ ਪੁੱਤ, ਰਹਿਣ ਦੇ, ਕਾਹਨੂੰ ਬਹੁਤ ਕਰਦਾ, ਖਰਾਬ ਕਰੀ ਜਾਂਦੇ ਸਮਾਂ।
ਥੋੜਾ ਇੰਚ ਜਿਹਾ ਦੱਬ ਕੇ ਲੈ ਯਾਰ।